ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਦੁਨੀਆ ਦੇ ਵਿੱਚ ਵਿਸ਼ਵ ਯੁੱਧ ਲੱਗਣ ਲੱਗਾ, ਦੁਨੀਆ ਦੇ ਵਿੱਚ ਲੜਾਈ ਲੱਗਣ ਲੱਗੀ ਆ? ਅਮਰੀਕਾ ਨੇ, ਰਸ਼ੀਆ ਨੇ, ਇੰਡੀਆ ਨੇ ਕਿਹਾ ਕਿ ਆਪਣੇ ਆਪਣੇ ਜਿਹੜੇ ਭਾਰਤੀ ਆ ਤੁਸੀਂ ਈਰਾਨ ਤੋਂ ਬਾਹਰ ਹੋ ਜਾਓ, ਜਾਂ ਫਿਰ ਕਿਹਾ ਗਿਆ ਕਿ ਉਸ ਏਰੀਏ ਦੇ ਵਿੱਚ ਜਿੰਨਾ ਹੋ ਸਕੇ ਇਹਨਾਂ ਦਿਨਾਂ ਦੇ ਵਿੱਚ ਘੱਟ ਜਾਓ। ਲੜਾਈ ਕਰਨੀ ਹੈ ਜੀ, ਇਜ਼ਰਾਈਲ ਨੇ ਈਰਾਨ ਤੇ ਹਮਲਾ ਕਰਨਾ, ਰਸ਼ੀਆ ਨੇ ਰਸ਼ੀਆ ਨੇ ਮਦਦ ਵਿੱਚ ਆ ਜਾਣਾ, ਕਿਉਂਕਿ ਅਮਰੀਕਾ ਨੇ ਇਜ਼ਰਾਈਲ ਦੇ ਨਾਲ ਰਲ ਰਲ ਕੇ ਈਰਾਨ ਨੂੰ ਘੇਰ ਲੈਣਾ ਹੈ। ਇਹੋ ਜਿਹੀਆਂ ਗੱਲਾਂ ਜਿਹੜੀਆਂ ਇਸ ਟਾਈਮ ਬਹੁਤ ਵਾਇਰਲ ਹੋ ਰਹੀਆਂ, ਦੇਖਦੇ ਜੀ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਆਫੀਸ਼ੀਅਲ ਕੋਈ ਅਪਡੇਟ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਕੋਈ ਵੀ ਆਫੀਸ਼ੀਅਲ ਅਪਡੇਟ ਨਹੀਂ ਹੈ ਇਸ ਗੱਲ ਦੇ ਉੱਤੇ ਕਿ ਤੀਜਾ ਵਰਲਡ ਵਾਰ, ਤੀਜਾ ਵਿਸ਼ਵ ਯੁੱਧ ਲੱਗੇਗਾ। ਹਰ ਬੰਦੇ ਆਪਣਾ ਇੱਕ ਆਈਡੀਆ ਐਸਟੀਮੇਟ ਲਾ ਰਹੇ ਆ। ਸੋ ਅਸੀਂ ਜੋ ਫੈਕਟ ਆ ਉਹਨਾਂ ਦੇ ਉੱਤੇ ਗੱਲ ਕਰਦੇ ਹਾਂ। ਅੱਜ ਤੇਰ੍ਹਵਾਂ ਦਿਨ ਆ। ਤਹਿਰਾਨ ਵਰਗੇ ਵੱਡੇ ਵੱਡੇ ਜਿਹੜੇ ਸ਼ਹਿਰ ਨੇ ਉੱਥੇ ਜੀ, ਵੱਡੇ ਜਿਹੜੇ ਸੂਬੇ, ਤਕਰੀਬਨ ਹਰ ਇੱਕ ਸੂਬੇ ਦੇ ਵਿੱਚ ਉੱਥੇ ਇਸ ਟਾਈਮ ਲੋਕ ਹਜ਼ਾਰਾਂ ਦੀ ਗਿਣਤੀ ਦੇ ਉੱਤੇ ਸੜਕ ਦੇ ਉਤਰਿਆ। ਕਾਰਨ ਇਹ ਹੈ ਜੀ ਉੱਥੇ ਦਾ ਜਿਹੜੀ ਸਰਕਾਰ ਸਿਸਟਮ ਦੇ ਖਿਲਾਫ ਨੇ। ਪਰ ਉੱਥੇ ਦੇ ਜਿਹੜੇ ਮੌਤਾਂ ਵੀ ਹੋ ਗਈਆਂ, ਪੈਂਹਠ ਤੋਂ ਸੱਤਰ ਮੌਤਾਂ ਹੋ ਚੁੱਕੀਆਂ ਨੇ, ਨੌ ਬੱਚੇ ਵੀ ਸ਼ਾਮਲ ਆ। ਇਸ ਟਾਈਮ ਉੱਥੇ ਇੰਟਰਨੈਟ ਆ ਜਿਹੜਾ ਉਹਨੂੰ ਬੰਦ ਕਰ ਦਿੱਤਾ ਗਿਆ ਤਾਂ ਜੋ ਬਾਹਰਲਾ ਕਿਸੇ ਵੀ ਤਰ੍ਹਾਂ ਦਾ ਕੰਟੈਕਟ ਨਾ ਰਹੇ। ਉੱਥੇ ਦੀ ਜਿਹੜੀ ਆਵਾਮ ਹੀ ਸਰਕਾਰ ਦੇ ਖਿਲਾਫ ਆ, ਸੋ ਇਸ ਕਰਕੇ ਉੱਥੇ ਬਹੁਤ ਹੀ ਜ਼ਿਆਦਾ ਜਿਹੜਾ ਇਸ ਟਾਈਮ ਪ੍ਰੋਟੈਸਟ ਦਾ ਮਾਹੌਲ ਆ। ਤਹਿਰਾਨ, ਮਸ਼ਹਦ, ਤਬਰੀਜ਼, ਕੌਮ ਅਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਜਿਹੜੇ ਉੱਥੇ ਸੂਬੇ ਜਿੱਥੇ ਇਸ ਟਾਈਮ ਬਹੁਤ ਹੀ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਸਪੈਸ਼ਲੀ ਉੱਥੇ ਦੀ ਜਿਹੜੀ ਇਕੋਨਮੀ ਬਹੁਤ ਜ਼ਿਆਦਾ ਡਾਊਨ ਹੋ ਗਈ ਹੈ, ਜਿਸ ਦੇ ਕਾਰਨ ਹੀ ਉੱਥੇ ਮਹਿੰਗਾਈ ਬਹੁਤ ਵੱਧ ਗਈ ਹੈ। ਅਤੇ ਇਹ ਦੱਸਿਆ ਜਾ ਰਿਹਾ ਕਿ ਸਰਕਾਰ ਨੂੰ ਲਾਹ ਕੇ ਦੂਜੀ ਜਿਹੜੀ ਸਰਕਾਰ ਆ, ਸ਼ਾਹ ਜਿਨ੍ਹਾਂ ਨੂੰ ਕਿਹਾ ਜਾਂਦਾ, ਅਤੇ ਉਹਨਾਂ ਦੇ ਝੰਡੇ ਵੀ ਲਹਿਰਾ ਜਾ ਰਹੇ ਜਿਨ੍ਹਾਂ 'ਤੇ ਸ਼ੇਰ ਅਤੇ ਸੂਰਜ ਦੇ ਜਿਹੜੇ ਨਿਸ਼ਾਨ ਆ। ਹੁਣ ਇਹ ਸਭ ਦੇ ਵਿੱਚ ਜੇ ਅਸੀਂ ਇਹ ਦੇਖਦੇ ਹਾਂ ਕਿ ਭਾਰਤ, ਰਸ਼ੀਆ ਜਾਂ ਹੋਰ ਜਿਹੜੇ ਆਸਟ੍ਰੇਲੀਆ ਜਾਂ ਹੋਰ ਜਿਹੜੇ ਦੇਸ਼ ਆ ਜਿਨ੍ਹਾਂ ਨੇ ਕਿਹਾ ਕਿ ਜਲਦ ਤੋਂ ਜਲਦ ਜਿਹੜੇ ਆਪਣੇ ਆਵਾਮ ਉਸ ਕੰਟਰੀ ਨੂੰ ਛੱਡ ਦਿਓ, ਉਹਦੇ ਵਿੱਚ ਸਿਰਫ ਅਤੇ ਸਿਰਫ ਨੈਸ਼ਨਲ ਸਿਕਿਉਰਿਟੀ ਹੈ ਜੀ, ਕਿ ਆਪਣੇ ਦੇਸ਼ਾਂ ਦੀ, ਦੇਸ਼ ਵਾਸੀਆਂ ਦੀ ਹਿਫਾਜ਼ਤ ਆ। ਹਰ ਇੱਕ ਦੇਸ਼ 'ਚ ਚਾਹੁੰਦਾ ਕਿ ਉਸ ਦੇ ਜਿਹੜੇ ਨਾਗਰਿਕ ਆ ਕਿਸੇ ਵੀ ਦੇਸ਼ ਦੇ ਵਿੱਚ ਹੋਣ, ਉੱਥੇ ਸੇਫ ਹੋਣ। ਜੇਕਰ ਕੋਈ ਕਿਸੇ ਤਰ੍ਹਾਂ ਦਾ ਖਤਰਾ ਤਾਂ ਉਹਨਾਂ ਨੂੰ ਉਹ ਸਲਾਹ ਦਿੰਦਾ ਕਿ ਤੁਸੀਂ ਇੱਥੋਂ ਬਾਹਰ ਹੋ ਜਾਓ, ਕਿਉਂਕਿ ਇੱਥੇ ਹੁਣ ਇਸ ਟਾਈਮ ਲੜਾ ਜਿਹੜੀ ਗੱਲ ਆ ਜ਼ਿਆਦਾ ਵੱਧ ਸਕਦੀ ਹੈ, ਪਰ ਇਹ ਅੰਦਰੂਨੀ ਆ। ਜੇ ਹਮਲੇ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਜ਼ਰਾਈਲ ਨੇ ਈਰਾਨ ਦੇ ਉੱਤੇ ਕਾਫੀ ਵਾਰ ਹਮਲਾ ਕੀਤਾ, ਪਰ ਫਿਰ ਵੀ ਬਾਹਰੋਂ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਵਰਲਡ ਵਾਰ ਜਿਹੜੀ ਆ ਦੁਬਾਰਾ ਇੱਕ ਵਾਰ ਫਿਰ ਲੱਗ ਜਾਊਗੀ, ਕਿਉਂਕਿ ਨਿਊਕਲੀਅਰ ਅਟੈਕ ਹੋਣੇ ਆ ਜਦ ਵੀ ਹੋਣੇ ਆ, ਤੇ ਇਹ ਇੰਨੀ ਛੇਤੀ ਨਹੀਂ ਸ਼ੁਰੂ ਹੋਣੇ ਅਤੇ ਨਾ ਹੀ ਇਹ ਹੋਣੇ ਚਾਹੀਦੇ ਆ। ਬਾਕੀ ਜੋ ਸੋਸ਼ਲ ਮੀਡੀਆ 'ਤੇ ਕਿਹਾ ਜਾ ਰਿਹਾ ਇਹਨਾਂ ਦਿਨਾਂ ਦੇ ਵਿੱਚ ਕਿ ਤੀਜਾ ਵਿਸ਼ਵ ਯੁੱਧ ਲੱਗ ਜਾਣਾ, ਈਰਾਨ, ਅਮਰੀਕਾ, ਇਜ਼ਰਾਈਲ ਇਹ ਸਾਰੇ ਵਿੱਚ ਆ ਜਾਣੇ ਆ, ਇੱਕ ਦੂਜੇ ਨਾਲ ਲੜ ਜਾਣਾ, ਬਾਅਦ 'ਚ ਰਸ਼ੀਆ ਨੇ ਵੀ ਵਿੱਚ ਆ ਜਾਣਾ। ਇਹ ਥੋੜ੍ਹੀ ਜਿਹੀਆਂ ਗੱਲਾਂ ਵਧਾ ਚੜ੍ਹਾ ਕੇ ਦੱਸੀਆਂ ਜਾ ਰਹੀਆਂ ਨੇ, ਥੋੜ੍ਹਾ ਜਿਹਾ ਇੱਕ ਓਵਰ ਐਸਟੀਮੇਟ ਲਾਇਆ ਜਾ ਰਿਹਾ। ਸੋ ਜਿਹੜੇ ਵੀ ਦੇਸ਼ ਆਪਣੇ ਦੇਸ਼ ਵਾਸੀਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਈਰਾਨ ਤੋਂ ਇਸ ਟਾਈਮ ਬਾਹਰ ਚੱਲ ਜਾਓ, ਉਹ ਸਿਰਫ ਅਤੇ ਸਿਰਫ ਸਿਕਿਉਰਿਟੀ ਦੇ ਲਈ ਹੈ, ਉਹਨਾਂ ਦੀ ਹਿਫਾਜ਼ਤ ਦੇ ਲਈ ਹੈ। ਇਹ ਨਹੀਂ ਕਿ ਜਿਹੜਾ ਪਰਮਾਣੂ ਯੁੱਧ ਜਿਹੜਾ ਇਸ ਟਾਈਮ ਲੜਨ ਜਾ ਰਿਹਾ। ਟਰੰਪ ਦਾ ਜੋ ਬਿਆਨ ਆਇਆ ਸੀ, ਉਹਨੇ ਇਹੀ ਬਿਆਨ ਦਿੱਤਾ ਹੈ ਕਿ ਜੇ ਗੱਲ ਬਹੁਤ ਜ਼ਿਆਦਾ ਵਿਗੜ ਜਾਂਦੀ ਹੈ, ਬਹੁਤ ਜ਼ਿਆਦਾ ਹਿੰਸਾ ਹੋ ਜਾਂਦੀ ਹੈ, ਤਾਂ ਫਿਰ ਉਸ ਸਿਚੁਏਸ਼ਨ ਦੇ ਵਿੱਚ ਮੈਂ ਐਂਟਰ ਹੋ ਸਕਦਾ, ਅਮਰੀਕਾ ਜਿਹੜਾ ਐਂਟਰ ਹੋ ਸਕਦਾ, ਪਰ ਇਹ ਨਹੀਂ ਕਿ ਅਸੀਂ ਆਉਣਾ ਹੀ ਆ। ਸੋ ਥੋੜ੍ਹਾ ਜਿਹਾ ਨਿਸ਼ਚਿੰਤ ਹੋ ਜਾਓ ਜੀ, ਇਸ ਟਾਈਮ ਵਰਲਡ ਵਾਰ ਦਾ ਜਿਹੜਾ ਕੋਈ ਚਾਂਸ ਨਹੀਂ ਹੈ। ਉਮੀਦ ਕਰਦੇ ਕਿ ਤੁਹਾਨੂੰ ਇਹ ਅਪਡੇਟ ਵਧੀਆ ਲੱਗਿਆ ਹੋਵੇਗਾ।